ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀਆ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁ ਕਹੋ ਅਟਲ ਗੁਰ ਸੇਵੀਐ, ਅਹਨਿਸ ਸਹਿਜ ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਕੱਚੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੁਖ ਸਭਨਾ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ, ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦ ਸਾਦ ਨ ਆਇਆ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦ ਸਾਦ ਆਇਆ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ। ਅਨਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦੈ ਸਾਧ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਚੋਜੀ ਪ੍ਰੀਤਮ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਜੀ ਨਿਵਾਜੀ ਹੋਈ ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਮਹਾਨ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਹਨ। ਇੱਥੋਂ ਦੀਆਂ ਸੰਗਤਾਂ ਨੂੰ, ਪ੍ਰਬੰਧਕਾਂ ਨੂੰ ਸਤਿਗੁਰੂ ਮਹਾਰਾਜ ਜੀ ਨੇ ਉੱਦਮ ਬਲ ਬਖਸ਼ਿਸ਼ ਕੀਤੇ ਹਨ, ਜਿਨ੍ਹਾਂ ਨੇ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਕੌਮ ਦੇ ਗਲ ਵਿੱਚੋਂ ਗੁਲਾਮੀ ਲਾਹੁਣ ਵਾਸਤੇ ਜੋ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਸੀ, ਸਿੱਖਾਂ ਉੱਪਰ ਜ਼ੁਲਮ ਹੋ ਰਿਹਾ ਸੀ, ਉਸ ਨੂੰ ਖਤਮ ਕਰਨ ਵਾਸਤੇ ਸੋ ਮਹਾਂਪੁਰਸ਼ਾਂ ਨੇ ਮੋਰਚਾ ਲਾਇਆ। ਉਸ ਸੰਘਰਸ਼ ਦੌਰਾਨ ਅਨੇਕਾਂ ਹੀ ਮਰ ਜੀਵੜਿਆਂ ਨੇ ਪੰਥ ਵਾਸਤੇ, ਧਰਮ ਵਾਸਤੇ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਮਹਾਨ ਸ਼ਹੀਦਾਂ ਨੂੰ, ਯੋਧਿਆਂ ਨੂੰ ਯਾਦ ਕਰਦਿਆਂ ਹੋਇਆਂ ਗੁਰਦੁਆਰਾ ਸ੍ਰੀ ਗੁਰੂ ਨਾਨਕ ਪ੍ਰਕਾਸ਼ Fiorenzuola ਵਿਖੇ ਸਮੂਹ ਸੰਗਤਾਂ ਨੇ ਰਲ ਮਿਲ ਕੇ ਕਲਗੀਧਰ ਸਤਿਗੁਰੂ ਮਹਾਰਾਜ ਜੀ ਦੀ ਚਲਾਈ ਹੋਈ ਮਰਿਆਦਾ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਜਪਜੀ ਸਾਹਿਬ ਜੀ ਦੇ ਸਮੇਤ 25 ਸਿੰਘਾਂ ਨੇ ਲੱਗ ਕੇ ਇਹ ਜਿਹੜੀ ਸਾਰੀ ਸੇਵਾ ਹੈ ਉਹ ਨਿਭਾਉਣਾ ਕੀਤੀ ਹੈ। ਦਾਸ ਬਹੁਤਾ ਵਿਚਾਰ ਵਿੱਚ ਨਹੀਂ ਜਾਵੇਗਾ, ਕਿਉਂਕਿ ਇਟਲੀ ਦੀਆਂ ਸੰਗਤਾਂ ਤੇ ਸਤਿਗੁਰੂ ਜੀ ਦੀ ਰਹਿਮਤ ਹੈ ਕਿ ਇਸ ਧਰਤੀ ਉੱਪਰ ਜੋ ਸਤਿਗੁਰੂ ਮਹਾਰਾਜ ਜੀ ਦੀ ਮਰਿਆਦਾ ਹੈ, ਜੋ ਇੱਥੇ ਰਹਿਣ ਵਾਲੇ ਗੁਰਸਿੱਖ ਹਨ, ਉਹ ਭਲੀ ਭਾਂਤ ਜਾਣੂ ਹਨ ਤੇ ਪਹਿਰਾ ਵੀ ਦੇ ਰਹੇ ਹਨ। ਪਿਆਰਿਓ, ਇਹ ਕੋਈ ਮਰਿਆਦਾ ਨਵੀਂ ਨਹੀਂ ਹੈ। ਹਾਂ, ਸਾਡੇ ਵਿੱਚ ਕੁਝ ਊਣਤਾਈਆਂ ਆਈਆਂ ਹਨ, ਜਿਸ ਕਰਕੇ ਆਪਾਂ ਇਸ ਮਰਿਆਦਾ ਨੂੰ ਤਿਆਗ ਦਿੱਤਾ ਹੈ। ਪਰ ਜੋ ਕਲਗੀਧਰ ਸਤਿਗੁਰੂ ਮਹਾਰਾਜ ਤੋਂ ਸੀਨੇ ਪਰ ਸੀਨੇ ਜੋ ਸੰਪਰਦਾਵਾਂ ਹਨ, ਦਮਦਮੀ ਟਕਸਾਲ, ਜਿਨ੍ਹਾਂ ਦੇ ਪਹਿਲੇ ਮੁਖੀ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਆਪਣਾ ਸੀਸ ਕੁਰਬਾਨ ਕੀਤਾ।
ਦਮਦਮੀ ਟਕਸਾਲ ਕਈ ਵੀਰ ਸਵਾਲ ਕਰ ਦਿੰਦੇ ਹਨ ਕਿ ਸ਼ਾਇਦ ਇਹ ਜਿਹੜੀ ਮਰਿਆਦਾ ਹੈ, ਇਹ ਸੰਪਰਦਾ ਦੀ ਮਰਿਆਦਾ ਹੈ। ਨਹੀਂ ਭਾਈ, ਇਹ ਕਲਗੀਧਰ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਮਰਿਆਦਾ ਹੈ। ਜੋ ਸੰਪਰਦਾਵਾਂ ਹਨ, ਉਹ ਇਸ ਮਰਿਆਦਾ ਦੇ ਉੱਪਰ ਪਹਿਰਾ ਦੇ ਰਹੀਆਂ ਹਨ, ਜੋ ਸੀਨੇ ਪਰ ਸੀਨੇ ਚੱਲ ਰਹੀ ਹੈ। ਭਾਵ ਕਲਗੀਧਰ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਮਰਿਆਦਾ ਹੈ, ਜੋ 25 ਸਿੰਘ ਲਾ ਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਹੋਈ ਹੈ। ਪਿਆਰਿਓ, ਮਹਾਨ ਸ਼ਹੀਦਾਂ ਯੋਧਿਆਂ ਦਾ ਆਪਾਂ ਦਿਹਾੜਾ ਮਨਾ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਜਿਹੜਾ ਸ਼ਹੀਦ ਸ਼ਬਦ ਹੈ, ਇਹ ਫਾਰਸੀ ਦਾ ਸ਼ਬਦ ਹੈ। ਸ਼ਹੀਦ ਉਹਨੂੰ ਕਹਿੰਦੇ ਹਨ ਗਵਾਹੀ ਦੇਣ ਵਾਲੇ ਨੂੰ। ਵਿਦਵਾਨ ਲਿਖਦੇ ਹਨ ਕਿ ਜਿਨ੍ਹਾਂ ਕੌਮਾਂ ਦੇ ਕੋਲ ਸ਼ਹੀਦ ਨਹੀਂ ਹਨ, ਜਿਨ੍ਹਾਂ ਕੌਮਾਂ ਦੇ ਵਿੱਚ ਸ਼ਹੀਦ ਨਹੀਂ ਹੁੰਦੇ, ਉਹ ਕੌਮਾਂ ਖਤਮ ਹੋ ਜਾਂਦੀਆਂ ਹਨ ਸੰਸਾਰ ਦੇ ਅੰਦਰ। ਪਰ ਇੱਕ ਸਿੱਖ ਕੌਮ ਹੈ ਜਿਸ ਦੇ ਅੰਦਰ, ਜਿਸ ਦਾ ਇਤਿਹਾਸ ਵੀ ਸ਼ਹੀਦਾਂ ਦੇ ਨਾਲ ਭਰਿਆ ਹੋਇਆ ਹੈ, ਜਿਨ੍ਹਾਂ ਨੇ ਆਪਣੇ ਧਰਮ ਵਾਸਤੇ ਤੇ ਸ਼ਹੀਦੀਆਂ ਦਿੱਤੀਆਂ, ਹੋਰ ਜਿਹੜੇ ਧਰਮ ਸਨ ਉਹਨਾਂ ਵਾਸਤੇ ਵੀ ਸਤਿਗੁਰੂ ਮਹਾਰਾਜ ਜੀ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਹਿੰਦੂਆਂ ਦੇ ਧਰਮ ਦੀ ਰਾਖੀ ਵਾਸਤੇ ਆਪਣਾ ਸੀਸ ਕੁਰਬਾਨ ਕਰ ਦਿੱਤਾ ਚਾਂਦਨੀ ਚੌਂਕ ਵਿੱਚ।
ਪਿੱਛੇ ਹੋ ਥੋੜ੍ਹੇ ਤੁਸੀਂ।
ਹੁਣ ਵੀ ਜਦੋਂ ਕਿਸੇ ਵੀ ਧਰਮ ਉੱਪਰ ਕੋਈ ਬਿਪਤਾ ਪੈਂਦੀ ਹੈ ਤੇ ਗੁਰਸਿੱਖ ਪਿਆਰੇ ਉੱਥੇ ਜਾ ਕੇ ਸ਼ਹੀਦੀਆਂ ਪ੍ਰਾਪਤ ਕਰਦੇ ਹਨ। ਸਾਡਾ ਜਿਹੜਾ ਵਿਰਸਾ ਹੈ, ਉਹ ਸ਼ਹਾਦਤਾਂ ਭਰਿਆ ਹੈ। ਇਹ ਪਿੜ ਜਿਹੜੀ ਹੈ, ਸਤਿਗੁਰੂ ਮਹਾਰਾਜ ਜੀ ਨੇ ਪਾਈ ਹੈ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ, ਉਹਨਾਂ ਨੇ ਅੱਗੇ ਆਪਣੇ ਸਿੱਖਾਂ ਨੂੰ ਇਹ ਪ੍ਰੇਰਣਾ ਦਿੱਤੀ, ਭਾਈ, ਜਦੋਂ ਵੀ ਧਰਮ ਉੱਪਰ ਜ਼ੁਲਮ ਹੋ ਰਿਹਾ ਹੋਵੇ ਜਾਂ ਧੱਕਾ ਹੋ ਰਿਹਾ ਹੋਵੇ, ਉਦੋਂ ਸ਼ਹਾਦਤ ਦੇਣੀ ਹੈ, ਸ਼ਹੀਦੀ ਦੇਣੀ ਹੈ, ਪਿੱਛੇ ਨਹੀਂ ਹਟਣਾ। ਇਹ ਕੇਵਲ ਗੁਰਸਿੱਖਾਂ ਦੇ ਹਿੱਸੇ ਵਿੱਚ ਆਇਆ ਹੈ। ਸਤਿਗੁਰੂ ਜੀ ਰਹਿਮਤ ਕਰਨ, ਜੋ ਸ਼ਹੀਦਾਂ ਨੇ ਪੂਰਨੇ ਪਾਏ ਹਨ, ਉਹਨਾਂ ਤੇ ਚੱਲਣ ਦਾ ਸਾਨੂੰ ਉੱਦਮ ਬਲ ਬਖਸ਼ਿਸ਼ ਕਰਨ। ਨੌਜਵਾਨ ਵੀਰ ਕਹਿ ਦਿੰਦੇ ਹਨ ਕਿ ਕੋਈ ਮਹਾਂਪੁਰਸ਼ਾਂ ਦੀ ਘਟਨਾ, ਕਿਉਂਕਿ ਇਹ ਯੂਰਪ ਦੇ ਵਿੱਚ ਜਾਂ ਹੋਰ ਕੰਟਰੀਆਂ ਦੇ ਅੰਦਰ ਇਹ ਜੋ ਆਪਾਂ ਸਿੱਖੀ ਦੀ ਫੁਲਵਾੜੀ ਦੇਖ ਰਹੇ ਹਾਂ, ਕਿ ਜਿਨ੍ਹਾਂ ਬੱਚਿਆਂ ਨੇ ਮਹਾਂਪੁਰਸ਼ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਦਰਸ਼ਨ ਨਹੀਂ ਨਾ ਕੀਤੇ, ਪਰ ਉਹਨਾਂ ਨੇ ਕਸ਼ਟਾਂ ਦੇ ਅੰਦਰ ਮਹਾਂਪੁਰਸ਼ਾਂ ਦੀ ਕਥਾ ਸੁਣ ਕੇ, ਉਹਨਾਂ ਦੇ ਬਚਨ ਸੁਣ ਕੇ ਹੀ ਸਿੱਖੀ ਨੂੰ ਧਾਰਨ ਕਰ ਲਿਆ। ਪਿਆਰਿਓ, ਐਸੇ ਸਨ ਮਹਾਂਪੁਰਸ਼। ਆਪਾਂ ਤਾਂ ਕੇਵਲ ਉਹਨਾਂ ਨੂੰ ਸ਼ਸਤਰਾਂ ਦੇ ਨਾਲ, ਹਥਿਆਰਾਂ ਦੇ ਨਾਲ ਹੀ ਦੇਖਿਆ ਹੈ ਕਿ ਸ਼ਾਇਦ ਮਹਾਂਪੁਰਸ਼ ਨੂੰ, ਮਾਫ ਕਰਨਾ, ਕਿ ਉਹਨਾਂ ਦੇ ਅੰਦਰ ਗੁੱਸਾ ਸੀ, ਪਰ ਪਿਆਰਿਓ, ਉਹਨਾਂ ਦੇ ਅੰਦਰ ਦਇਆ ਵੀ ਬੜੀ ਸੀ। ਉਹ ਦਇਆ ਦੇ ਵੀ ਸਮੁੰਦਰ ਸਨ। ਦਾਸ ਉਹਨਾਂ ਦੇ ਬਚਨ ਸੁਣ ਰਿਹਾ ਸੀ ਕਿ ਮਹਾਂਪੁਰਸ਼ ਮੰਜੀ ਸਾਹਿਬ ਵਿਖੇ ਕਥਾ ਕਰ ਰਹੇ ਸਨ ਤੇ ਕਥਾ ਕਰਦਿਆਂ ਹੋਏ ਉਹਨਾਂ ਨੇ ਬਚਨ ਕਿਹਾ, ਕਹਿੰਦੇ, ਭਾਈ, ਇੱਥੇ ਸਿੱਖੀ ਸਰੂਪ ਦੇ ਵਿੱਚ ਸਾਡੀ CID ਕਰਨ ਵਾਸਤੇ ਜੋ ਹਿੰਦੁਸਤਾਨ ਦੀ ਸਰਕਾਰ ਹੈ, ਉਹਨੂੰ ਦੱਸਣ ਵਾਸਤੇ ਜਿਹੜੇ CID ਦੇ ਬੰਦੇ ਹਨ, ਉਹ ਸੰਗਤ ਵਿੱਚ ਬੈਠੇ ਹੋਏ ਸਨ। ਮਹਾਂਪੁਰਸ਼ ਕਹਿਣ ਲੱਗੇ, ਚੰਗੀ ਗੱਲ ਹੈ, ਸੰਗਤ ਵਿੱਚ ਆਏ ਹਨ, ਬਾਣੀ ਸੁਣ ਕੇ, ਗੁਰੂ ਦੇ ਦਰਸ਼ਨ ਕਰਕੇ ਇਹਨਾਂ ਦਾ ਵੀ ਭਲਾ ਹੋਵੇਗਾ। ਮਹਾਂਪੁਰਸ਼ਾਂ ਦੇ ਅੰਦਰ ਇੰਨੀ ਦਇਆ ਸੀ, ਫੜ ਕੇ ਉਹਨਾਂ ਨੂੰ ਮਾਰ ਵੀ ਸਕਦੇ ਸਨ, ਸਜ਼ਾਵਾਂ ਵੀ ਦੇ ਸਕਦੇ ਸਨ, ਪਰ ਨਹੀਂ। ਐਸੇ ਸਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਐਸਾ ਉਹਨਾਂ ਦਾ ਉੱਚਾ ਉੱਚਾ ਜੀਵਨ ਸੀ, ਜਿਨ੍ਹਾਂ ਦੇ ਬਚਨ ਸੁਣ ਕੇ ਨੌਜਵਾਨ ਸ਼ਹੀਦੀਆਂ ਪ੍ਰਾਪਤ ਕਰਨ ਵਾਸਤੇ ਤਿਆਰ ਹੋ ਜਾਂਦੇ ਸਨ। ਪਿਆਰਿਓ, ਅੱਜ ਵੀ ਹਿੰਦੁਸਤਾਨ ਦੀ ਧਰਤੀ ਉੱਪਰ ਪ੍ਰਚਾਰ ਹੋ ਰਿਹਾ ਹੈ, ਪਸਾਰ ਹੋ ਰਿਹਾ ਹੈ, ਪਰ ਜੋ ਸ਼ਕਤੀ ਮਹਾਂਪੁਰਸ਼ਾਂ ਦੇ ਬਚਨਾਂ ਵਿੱਚ ਹੈ, ਹੋਰ ਕਿਸੇ ਵਿੱਚ ਨਹੀਂ ਹੈ। ਮੈਂ ਇੱਕ ਸ਼ਹੀਦ ਦੀ ਤੁਹਾਡੇ ਨਾਲ ਘਟਨਾ ਸਾਂਝੀ ਕਰਾਂਗਾ। ਭਾਈ ਮਥੁਰਾ ਸਿੰਘ, ਦਾਸ ਉਹਨਾਂ ਦਾ ਜੀਵਨ ਪੜ੍ਹ ਰਿਹਾ ਸੀ ਕਿ ਮਹਾਂਪੁਰਸ਼ ਮੰਜੀ ਸਾਹਿਬ ਵਿਖੇ ਕਥਾ ਕਰ ਰਹੇ ਸਨ। ਜਦੋਂ ਕਥਾ ਸਮਾਪਤ ਹੋਈ ਤੇ ਭਾਈ ਮਥੁਰਾ ਸਿੰਘ ਮਹਾਂਪੁਰਸ਼ਾਂ ਨੂੰ ਕਹਿਣ ਲੱਗੇ, ਮਹਾਂਪੁਰਸ਼ੋ, ਮੈਨੂੰ ਆਪਣੇ ਜਥੇ ਵਿੱਚ ਸ਼ਾਮਲ ਕਰ ਲਓ। ਮਹਾਂਪੁਰਸ਼ ਕਹਿਣ ਲੱਗੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਜਥੇ ਵਿੱਚ ਆ ਜਾ, ਚੰਗੀ ਗੱਲ ਹੈ, ਪਰ ਇੱਥੇ ਅਸੀਂ ਹੁਣ ਮੋਰਚਾ ਲਾਇਆ ਹੋਇਆ ਹੈ ਤੇ ਇਸ ਜਥੇ ਵਿੱਚ, ਮੋਰਚੇ ਵਿੱਚ ਉਹੀ ਸ਼ਾਮਲ ਹੋ ਸਕਦਾ ਹੈ ਜਿਹੜੇ ਬਾਹਰ ਇਹ ਟੋਪੀਆਂ ਵਾਲੇ ਹਨ, ਜਿਹੜਾ ਉਹਨਾਂ ਨੂੰ ਮਾਰ ਕੇ ਉਹਨਾਂ ਦੇ ਕੋਲੋਂ ਸਟੇਨ ਗਨ ਖੋਹ ਕੇ ਲਿਆ ਕੇ ਆਵੇਗਾ। ਉਸ ਸਮੇਂ ਭਾਈ ਮਥੁਰਾ ਸਿੰਘ ਮਹਾਂਪੁਰਸ਼ਾਂ ਨੂੰ ਫਤਿਹ ਬੁਲਾ ਕੇ ਬਾਹਰ ਗਏ। ਬਾਹਰ CRP ਦਾ ਪਹਿਰਾ ਸੀ। ਉਹ ਦੋ ਨੌਜਵਾਨਾਂ ਨੂੰ ਧੱਕਾ ਮਾਰ ਕੇ ਉਹਨਾਂ ਨੂੰ ਤੇ ਉਹਨਾਂ ਦੇ ਕੋਲੋਂ ਸਟੇਨ ਗਨ ਖੋਹ ਕੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਲਿਆ ਕੇ ਰੱਖ ਦਿੱਤੀ। ਐਸੇ ਸਨ ਉਹ ਮਹਾਂਪੁਰਸ਼। ਉਹਨਾਂ ਨੇ ਜੈਕਾਰਾ ਬੁਲਾਇਆ ਤੇ ਕਹਿੰਦੇ, ਭਾਈ, ਇਹ ਸਿੰਘ ਨੂੰ ਜਿਹੜਾ ਕਿ ਮੋਰਚਾ ਚੱਲ ਰਿਹਾ ਉਸ ਦੇ ਵਿੱਚ ਸ਼ਾਮਲ ਕਰਨਾ। ਇਹ ਹੈ ਮਹਾਂਪੁਰਸ਼ਾਂ ਦਾ ਜੀਵਨ, ਉਹਨਾਂ ਦੇ ਬਚਨ, ਉਹਨਾਂ ਦੇ ਬਚਨਾਂ ਵਿੱਚ ਸ਼ਕਤੀ। ਜਿਨ੍ਹਾਂ ਨੇ ਧਰਮ ਯੁੱਧ ਮੋਰਚਾ ਲਾਇਆ, ਕਿਸ ਵਾਸਤੇ? ਜੋ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਸੀ, ਸਿੱਖਾਂ ਦੇ ਗਲ ਵਿੱਚੋਂ ਜੋ ਗੁਲਾਮੀ ਸੀ, ਉਹਨੂੰ ਲਾਹੁਣ ਵਾਸਤੇ ਮਹਾਂਪੁਰਸ਼ਾਂ ਨੇ ਇਹ ਜਿਹੜਾ ਮੋਰਚਾ ਸੀ, ਇਹ ਲਾਇਆ ਹੋਇਆ ਸੀ। ਜੋ ਧੀਆਂ ਭੈਣਾਂ ਦੀ ਬੇਅਦਬੀ ਹੋ ਰਹੀ ਸੀ, ਉਹਨਾਂ ਦੀ ਰੱਖਿਆ ਕਰਨ ਵਾਸਤੇ ਮਹਾਂਪੁਰਸ਼ਾਂ ਨੇ ਮੋਰਚਾ ਲਾਇਆ ਸੀ। ਤੇ ਉਸ ਮੋਰਚੇ ਵਿੱਚ ਅਨੇਕਾਂ ਹੀ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਅੱਜ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਸ ਪਾਵਨ ਸਥਾਨ ਤੇ ਜੁੜੇ ਹਾਂ। ਇਹਨਾਂ ਪ੍ਰਬੰਧਕਾਂ ਨੇ, ਵੀਰਾਂ ਨੇ ਉਪਰਾਲਾ ਕੀਤਾ ਹੈ, ਜੋ ਸੰਗਤਾਂ ਨੂੰ ਇੱਥੇ ਇਕੱਤਰ ਕੀਤਾ ਹੈ। ਸਤਿਗੁਰੂ ਮਹਾਰਾਜ ਜੀ ਰਹਿਮਤ ਕਰਨ, ਜੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਹੁਣ ਸਾਨੂੰ ਭੋਗ ਤੋਂ ਉਪਰੰਤ ਪਾਵਨ ਮੁੱਖ ਵਾਕ ਬਖਸ਼ਿਸ਼ ਕੀਤਾ ਹੈ। ਆਓ ਆਪਾਂ ਕੁਝ ਸਮੇਂ ਸਤਿਗੁਰੂ ਪਾਤਸ਼ਾਹ ਦੇ ਪਾਵਨ ਸ਼ਬਦ ਨਾਲ, ਵਿਚਾਰ ਦੇ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ ਜੀ।
ਸੋਰਠ ਮਹੱਲਾ ਤੀਜਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵੇ ਆਸਾ ਗੁਣ ਗੁਣੀ। ਸੋਰਠ ਰਾਗਨੀ ਦੇ ਅੰਦਰ ਤੀਸਰੇ ਸਰੂਪ ਸਤਿਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਦੀ ਬਾਬਤ ਭੱਟਾਂ ਨੇ ਪਾਵਨ ਗੁਰਬਾਣੀ ਦੇ ਅੰਦਰ ਫਰਮਾਨ ਕੀਤਾ ਹੈ। ਭੱਟ ਸਾਹਿਬਾਨ ਕਹਿੰਦੇ ਹਨ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਕਿ ਹੇ ਭੱਲਿਆਂ ਦੀ ਕੁਲ ਦੇ ਗਹਿਣੇ ਸਤਿਗੁਰੂ ਅਮਰਦਾਸ ਜੀ ਮਹਾਰਾਜ, ਤੁਹਾਡੇ ਵਿੱਚ ਇੰਨੇ ਗੁਣ ਹਨ, ਇੰਨੇ ਗੁਣਾਂ ਦੇ ਖਜ਼ਾਨੇ ਹੋ, ਤੁਹਾਡੀ ਜਿਹੜੀ ਵਡਿਆਈ ਹੈ ਸਤਿਗੁਰੂ ਮਹਾਰਾਜ, ਤੁਹਾਨੂੰ ਹੀ ਬਣ ਆਉਂਦੀ ਹੈ। ਪਿਆਰਿਓ, ਜਦੋਂ ਆਪਾਂ ਸਤਿਗੁਰੂ ਅਮਰਦਾਸ ਜੀ ਮਹਾਰਾਜ ਦਾ ਜੀਵਨ ਪੜ੍ਹਦੇ ਹਾਂ, ਉਹਨਾਂ ਨੇ ਆਪਣੇ ਗੁਰੂ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਇੰਨੀ ਸੇਵਾ ਕੀਤੀ ਤੇ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਵਰ ਦਿੱਤਾ। ਕਹਿੰਦੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਇੰਨੀਆਂ ਵੱਡੀਆਂ ਬਖਸ਼ਿਸ਼ਾਂ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਕੀਤੀਆਂ। ਉਹ ਸਤਿਗੁਰੂ ਅਮਰਦਾਸ ਜੀ ਮਹਾਰਾਜ ਪਹਿਲੇ ਘਰ ਸਤਾਲ ਦੇ ਅੰਦਰ ਸ਼ਬਦ ਉਚਾਰਨ ਕਰਦੇ ਹਨ, ਬਾਣੀ ਉਚਾਰਨ ਕਰਦੇ ਹਨ। ਤੇ ਬਾਣੀ ਉਚਾਰਨ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਪਰਮਾਤਮਾ ਦੀ ਵਡਿਆਈ ਕਰਦੇ ਹਨ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ।
ਸੇਵਕ ਸੇਵਕ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਜੋ ਅਦਵੈਤ ਰੂਪ ਹੈ, ਏਕੋ ਹੈ ਭਾਈ ਏਕੋ ਹੈ, ਨਾ ਕੋ ਹੋਆ ਨਾ ਕੋ ਹੋਏ, ਨਾ ਪਹਿਲੋਂ ਸੀ ਤੇ ਨਾ ਹੁਣ ਤੇ ਨਾ ਹੀ ਆਉਣ ਵਾਲੇ ਸਮੇਂ ਵਿੱਚ। ਉਹ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਇੱਕੋ ਹੈ, ਉਹਦੇ ਵਰਗਾ ਸੰਸਾਰ ਦੇ ਵਿੱਚ ਹੋਰ ਕੋਈ ਨਹੀਂ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਕਿ ਉਹ ਪਰਮਾਤਮਾ ਇੱਕੋ ਹੀ ਹੈ, ਉਹਦੇ ਵਰਗਾ ਹੋਰ ਕੋਈ ਦੂਸਰਾ ਨਹੀਂ ਹੈ। ਓੰਕਾਰ ਉਚਾਰਨੇ ਮਾਤਰ ਸੇ ਰੱਖਿਆ ਕਰਨ ਵਾਲਾ ਹੈ। ਜਿਹੜਾ ਵੀ ਉਸ ਮਾਲਕ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਨੂੰ ਯਾਦ ਕਰਦਾ ਹੈ, ਉਹ ਵਾਹਿਗੁਰੂ ਆਪਣੇ ਭਗਤਾਂ ਦੀ, ਪਿਆਰਿਆਂ ਦੀ, ਗੁਰਮੁਖਾਂ ਦੀ ਰਾਖੀ ਕਰਦਾ ਹੈ। ਇਹ ਉਹਦਾ ਧਰਮ ਹੈ, ਇਹ ਉਹਦਾ ਬਿਰਦ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕੋਈ ਕਿੱਥੇ ਵੀ ਬਹਿ ਕੇ ਉਸ ਮਾਲਕ ਵਾਹਿਗੁਰੂ ਨੂੰ ਯਾਦ ਕਰ ਲਵੇ, ਉਹ ਮਾਲਕ ਆਪਣੇ ਪਿਆਰੇ ਦੀ, ਗੁਰਮੁਖ ਦੀ, ਸੇਵਕ ਦੀ ਰਾਖੀ ਕਰਦਾ ਹੈ। ਸੱਤ ਸੱਚਾ ਹੈ, ਪਹਿਲੋਂ ਵੀ ਸੀ, ਹੁਣ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਸੱਚਾ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਵਾਹਿਗੁਰੂ ਸੱਚਾ ਹੈ। ਜੋ ਵੀ ਆਪਾਂ ਸੰਸਾਰ ਦੇ ਅੰਦਰ ਦੇਖ ਰਹੇ ਹਾਂ ਪਿਆਰਿਓ, ਇਹ ਸਾਰਾ ਹੀ ਨਾਸਵੰਤ ਹੈ। ਆਪਾਂ ਨੇ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਬਚਨ ਸੁਣੇ ਹਨ, ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਜਿਹੜਾ ਸੰਸਾਰ ਹੈ, ਜਿਵੇਂ ਰੇਤੇ ਦਾ ਬਣਿਆ ਹੋਇਆ ਘਰ ਜਿਹੜਾ ਹੈ, ਉਹਦੀ ਕੋਈ ਬੁਨਿਆਦ ਨਹੀਂ ਹੈ, ਕੋਈ ਉਹਦਾ ਸਮਾਂ ਨਹੀਂ ਹੈ ਕਿਹੜੇ ਵੇਲੇ ਉਹਨੇ ਡਿੱਗ ਪੈਣਾ ਹੈ। ਇਸੇ ਪ੍ਰਕਾਰ ਪਿਆਰੇ, ਜਿਹੜਾ ਸੰਸਾਰ ਹੈ, ਇਹ ਵੀ ਨਾਸਵੰਤ ਹੈ। ਜੇ ਰਹਿਣ ਵਾਲਾ ਹੈ ਤੇ ਪਰਮਾਤਮਾ ਪਰਮੇਸ਼ਰ ਦਾ ਨਾਮ ਹੈ। ਗੁਰ, ਗੁਰ ਵੱਡਾ ਹੈ, ਅਗਿਆਨ ਨੂੰ ਦੂਰ ਕਰਕੇ ਗਿਆਨ ਦੇਣ ਵਾਲਾ ਹੈ। ਪਿਆਰੇ, ਗੁਰੂ ਤੋਂ ਬਿਨਾਂ ਗਤ ਨਹੀਂ ਹੈ। ਮਨੁੱਖ ਜਿੰਨਾ ਮਰਜ਼ੀ ਸਿਆਣਾ ਹੋ ਜਾਵੇ, ਸਤਿਗੁਰੂ ਜੀ ਨੇ ਆਸਾ ਜੀ ਦੀ ਵਾਰ ਦੇ ਅੰਦਰ ਪਾਵਨ ਬਚਨ ਕੀਤੇ ਹਨ, ਕਹਿੰਦੇ ਹਨ, ਜੇ ਸੌ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਕੇਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਪਿਆਰਿਓ, ਇੰਨਾ ਵੀ ਕੋਈ ਸਿਆਣਾ ਹੋ ਜਾਵੇ, ਗਿਆਨਵਾਨ ਹੋ ਜਾਵੇ, ਪਰ ਫਿਰ ਵੀ ਪਿਆਰਿਓ, ਉਹਨੂੰ ਗੁਰੂ ਦੀ ਲੋੜ ਹੈ। ਗੁਰੂ ਤੋਂ ਬਿਨਾਂ ਜਿਹੜਾ ਗਿਆਨ ਹੈ, ਉਹ ਪ੍ਰਾਪਤ ਨਹੀਂ ਹੁੰਦਾ। ਗੁਰੂ ਸਾਡੇ ਅੰਦਰੋਂ ਅਗਿਆਨ ਦੂਰ ਕਰਕੇ ਗਿਆਨ ਦੇਣ ਵਾਲਾ ਹੈ। ਪ੍ਰਸਾਦ ਕਹਿੰਦੇ ਉਸ ਮਾਲਕ ਵਾਹਿਗੁਰੂ ਦੀ ਕਿਰਪਾ ਹੋ ਜਾਵੇ ਤਾਂ ਜਿਹੜਾ ਪ੍ਰਮਾਤਮਾ ਪਰਮੇਸ਼ਰ ਦੀ ਰਹਿਮਤ ਹੈ, ਬਖਸ਼ਿਸ਼ ਹੈ, ਹੁੰਦੀ ਹੈ।
ਸੇਵਕ ਸੇਵਕ ਰਹੈ ਸਭ ਤੇਰੀ, ਜਿਨ ਸਬਦੈ ਸਾਧ ਆਇਆ।
ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਕਹਿੰਦੇ ਨੇ, ਸੇਵਕ ਸੇਵ ਕਰੇ ਸਭ ਤੇਰੀ। ਸੇਵਕ ਦਾ ਭਾਵ, ਸੇਵ ਦਾ ਭਾਵ ਹੈ ਸਿਮਰਨ ਕਰਨਾ, ਵਾਹਿਗੁਰੂ ਨੂੰ ਯਾਦ ਕਰਨਾ। ਉਸ ਮਾਲਕ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਨੂੰ ਉਹੀ ਗੁਰਮੁਖ ਪਿਆਰੇ ਯਾਦ ਕਰਦੇ ਹਨ, ਜਿਨ ਸਬਦੈ ਸਾਦ ਆਇਆ, ਜਿਨ੍ਹਾਂ ਨੂੰ ਪਿਆਰਿਓ ਨਾਮ ਦੇ ਵਿੱਚੋਂ ਸਵਾਦ ਆਇਆ ਹੈ, ਜਿਨ੍ਹਾਂ ਨੂੰ ਨਾਮ ਦੇ ਵਿੱਚੋਂ ਆਨੰਦ ਮਿਲਿਆ ਹੈ, ਜਿਨ੍ਹਾਂ ਨੂੰ ਨਾਮ ਦੇ ਵਿੱਚੋਂ ਸੁੱਖ ਮਿਲਿਆ ਹੈ, ਉਹੀ ਉਸ ਮਾਲਕ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਨੂੰ ਯਾਦ ਕਰਦੇ ਹਨ, ਉਹਦੇ ਨਾਮ ਦਾ ਸਿਮਰਨ ਕਰਦੇ ਹਨ। ਜਦੋਂ ਪਿਆਰਿਓ ਆਪਾਂ ਸੰਸਾਰ ਨੂੰ ਦੇਖੀਏ ਕਿ ਸੰਸਾਰ ਦੀ ਇਹ ਹਾਲਤ ਹੈ, ਨਾਮ ਸੁਣਤ ਜਨ ਬਿਛੂ ਡਸਾਨਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਿ ਮਨੁੱਖ ਨੇ ਮਾੜਾ ਕੰਮ ਕਰਨਾ ਹੋਵੇ ਤੇ ਸ਼ੇਰ ਬਣ ਜਾਂਦਾ ਹੈ, ਰਾਤ ਨੂੰ ਅੱਧੀ ਰਾਤ ਨੂੰ ਉੱਠ ਜਾਂਦਾ ਹੈ। ਕੋਈ ਮਾੜੇ ਗਾਣੇ, ਭੈੜੇ ਗਾਣੇ, ਮਾੜੀਆਂ ਗੱਲਾਂ ਸੁਣਨੀਆਂ ਹੋਣ, ਸਾਰੀ ਰਾਤ ਜਾਗਦਾ ਹੈ। ਤੇ ਜੇ ਕਿਤੇ ਬਾਣੀ ਦਾ ਪ੍ਰਵਾਹ ਚੱਲਦਾ ਹੋਵੇ ਤੇ ਨੀਂਦ ਆਉਣ ਲੱਗ ਪੈਂਦੀ ਹੈ, ਸੁਸਤੀ ਪੈ ਜਾਂਦੀ ਹੈ, ਦਲਿੱਦਰ ਹੋ ਜਾਂਦਾ ਹੈ। ਐਵੇਂ ਹੈ ਜਿਵੇਂ ਬਿੱਛੂ ਨੇ ਡੰਗ ਮਾਰਿਆ ਹੋਵੇ, ਐਵੇਂ ਜਿਹੜੇ ਮਨਮੁਖ ਲੋਕ ਹਨ, ਉਹਨਾਂ ਨੂੰ ਪਰਮਾਤਮਾ ਦਾ ਜਿਹੜਾ ਨਾਮ ਹੈ, ਐਵੇਂ ਲੱਗਦਾ ਹੈ। ਪਰ ਜਿਹੜੇ ਗੁਰਮੁਖ ਹਨ, ਜਿਨ੍ਹਾਂ ਤੇ ਮਾਲਕ ਵਾਹਿਗੁਰੂ ਦੀ ਕਿਰਪਾ ਹੈ, ਉਹਨਾਂ ਨੂੰ ਪਰਮਾਤਮਾ ਦੇ ਨਾਮ ਦੇ ਵਿੱਚੋਂ ਆਨੰਦ ਆਇਆ ਹੈ, ਸੁੱਖ ਮਿਲਿਆ ਹੈ।
ਗੁਰ ਕਿਰਪਾ ਤੇ ਨਿਰਮਲ ਹੋਵਾ, ਜਿਨ ਵਿੱਚੋਂ ਆਪ ਗਵਾਇਆ।
ਪਿਆਰਿਓ, ਨਾਮ ਆਪਾਂ ਦੇਖਿਆ ਹੈ, ਕਈ ਲੋਕ ਕੋਈ ਕੰਨਾਂ ਵਿੱਚ ਨਾਮ ਲਈ ਜਾਂਦਾ ਹੈ, ਕੋਈ ਪੇਪਰਾਂ ਵਿੱਚ ਲਿਖ ਕੇ ਆਪਣੇ ਗਲ ਦੇ ਅੰਦਰ ਟੰਗੀ ਫਿਰਦਾ ਹੈ। ਪਿਆਰਿਓ, ਕੋਈ ਕਿਸੇ ਨੂੰ ਨਾਮ ਦੇਣ ਵਾਲਾ ਨਹੀਂ ਹੈ। ਜੇ ਅਧਿਕਾਰ ਹੈ ਤੇ ਪੰਜਾਂ ਪਿਆਰਿਆਂ ਨੂੰ ਸਤਿਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ, ਜਿਵੇਂ ਹੁਣ ਪੰਜ ਪਿਆਰੇ ਗੁਰੂ ਘਰ ਦੇ ਅੰਦਰ ਜੋ ਅੰਮ੍ਰਿਤ ਦਾ ਬਾਟਾ ਹੈ ਉਹ ਤਿਆਰ ਕਰ ਰਹੇ ਹਨ। ਜੇ ਅਧਿਕਾਰ ਹੈ ਨਾਮ ਦੇਣ ਦਾ ਤੇ ਪੰਜਾਂ ਪਿਆਰਿਆਂ ਨੂੰ ਸਤਿਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਨਾਮ ਦੇਣ ਦਾ ਅਧਿਕਾਰ ਹੈ। ਹੋਰ ਕੋਈ ਬੰਦਾ ਜਾਂ ਕੋਈ ਕਿਸੇ ਨੂੰ ਨਾਮ ਨਹੀਂ ਦੇ ਸਕਦਾ। ਮਹਾਰਾਜ ਕਹਿੰਦੇ, ਜਿਨ੍ਹਾਂ ਤੇ ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ੍ਹਾਂ ਤੇ ਗੁਰੂ ਦੀ ਰਹਿਮਤ ਹੋ ਗਈ, ਕਿਰਪਾ ਹੋ ਗਈ, ਬਖਸ਼ਿਸ਼ ਹੋ ਗਈ, ਉਹਨਾਂ ਨੇ ਗੁਰੂ ਦੇ ਕੋਲੋਂ ਨਾਮ ਲੈ ਕੇ, ਨਾਮ ਦਾ ਅਭਿਆਸ ਕਰਕੇ ਨਿਰਮਲ ਹੋਆ। ਉਹਨਾਂ ਦਾ ਮਨ ਵੀ ਨਿਰਮਲ ਹੋ ਗਿਆ ਤੇ ਉਹਨਾਂ ਦਾ ਜਿਹੜਾ ਸਰੀਰ ਸੀ ਉਹ ਵੀ ਨਿਰਮਲ ਹੋ ਗਿਆ। ਜਿਨ ਵਿੱਚੋਂ ਆਪ ਗਵਾਇਆ, ਜਿਨ੍ਹਾਂ ਨੇ ਆਪਣੇ ਵਿੱਚੋਂ ਜਿਹੜਾ ਹੰਕਾਰ ਸੀ, ਹਉਮੈ ਸੀ, ਉਹਨੂੰ ਦੂਰ ਕਰ ਦਿੱਤਾ। ਤੇ ਜਿਨ੍ਹਾਂ ਨੇ ਗੁਰੂ ਦੇ ਕੋਲੋਂ ਨਾਮ ਦੀ ਬਖਸ਼ਿਸ਼ ਲੈ ਲਈ, ਉਹਨਾਂ ਦਾ ਮਨ ਵੀ ਨਿਰਮਲ ਹੋ ਗਿਆ ਤੇ ਉਹਨਾਂ ਦਾ ਜਿਹੜਾ ਸਰੀਰ ਸੀ ਉਹ ਵੀ ਪਵਿੱਤਰ ਹੋ ਗਿਆ।
ਅਨਦਿਨ ਗੁਣ ਗਾਵੈ ਨਿਤ ਸਾਚੈ, ਗੁਰ ਕੈ ਸ਼ਬਦ ਸੁਹਾਇਆ।
ਜਿਨ੍ਹਾਂ ਤੇ ਮਾਲਕ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਦੀ ਰਹਿਮਤ ਹੋ ਗਈ, ਅਨ ਦਿਨ, ਦਿਨੇ ਰਾਤ ਗੁਣ ਗਾਵੇ, ਉਹ ਪਰਮਾਤਮਾ ਦੇ ਗੁਣ ਗਾਉਂਦੇ ਹਨ। ਸਤਿਗੁਰੂ ਜੀ ਪਾਵਨ ਗੁਰਬਾਣੀ ਅੰਦਰ ਕਹਿੰਦੇ ਹਨ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਆਖਾਂ ਜੀਵਾ ਵਿਸਰੈ ਮਰ ਜਾਉ। ਇਹ ਨਾਮ ਕਰਕੇ ਉਹਨਾਂ ਗੁਰਮੁਖਾਂ ਦਾ ਜੀਵਨ ਹੈ, ਨਾਮ ਕਰਕੇ ਜੀਂਦੇ ਹਨ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਹਨ, ਅਨਦਿਨ ਗੁਣ ਗਾਵੇ ਨਿਤ ਸਾਚੇ। ਜੋ ਸੱਚਾ ਮਾਲਕ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਹੈ, ਦਿਨੇ ਰਾਤ ਉਹਦੇ ਗੁਣ ਗਾਉਂਦੇ ਹਨ। ਗੁਰ ਕੈ ਸ਼ਬਦ ਸੁਹਾਇਆ। ਕਹਿੰਦੇ ਜਿਨ੍ਹਾਂ ਜਿਨ੍ਹਾਂ ਤੇ ਮਾਲਕ ਦੀ ਰਹਿਮਤ ਹੋ ਗਈ ਹੈ, ਜਿਨ੍ਹਾਂ ਦੇ ਹਿਰਦੇ ਅੰਦਰ ਪਰਮਾਤਮਾ ਪਰਮੇਸ਼ਰ ਦਾ ਜਿਹੜਾ ਸ਼ਬਦ ਰੂਪੀ ਨਾਮ ਹੈ ਉਹ ਵਸਿਆ ਹੋਇਆ ਹੈ, ਉਹ ਸੋਭਨੀਕ ਹਨ।
ਮੇਰੇ ਠਾਕੁਰ ਹਮ ਬਾਰਕ ਸਰਨ ਤੁਮਾਰੀ।
ਮੇਰੇ ਠਾਕੁਰ, ਉਹਦਾ ਭਾਵ ਪੈਦਾ ਕਰਨ ਵਾਲਾ, ਲੈਤਾ ਕਰਨ ਵਾਲਾ, ਨਾਸ ਕਰਨ ਵਾਲਾ, ਜੋ ਮਾਲਕ ਵਾਹਿਗੁਰੂ ਪਰਮੇਸ਼ਰ ਹੈ। ਹਮ ਬਾਰਕ, ਇਹ ਜਿੰਨੇ ਵੀ ਜੀਵ ਹਨ ਪਰਮਾਤਮਾ ਦੇ ਬੱਚੇ ਹਨ, ਪਰਮਾਤਮਾ ਦੇ ਪੈਦਾ ਕੀਤੇ ਹੋਏ ਹਨ। ਜੇ ਆ ਜਿਹੜੇ ਸੰਸਾਰੀ ਮਾਤਾ ਪਿਤਾ ਹਨ, ਇਹ ਸੰਸਾਰ ਦੇ ਅੰਦਰ ਹੀ ਸੰਯੋਗ ਬਣਿਆ ਹੈ, ਪਰ ਜਿੰਨੀ ਵੀ ਸ੍ਰਿਸ਼ਟੀ ਹੈ ਇਹਦੇ ਮਾਤਾ ਪਿਤਾ ਪਰਮਾਤਮਾ ਪਰਮੇਸ਼ਰ ਹਨ। ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਹਮਰੀ ਸਾਰ ਕਰੇ ਹਮ ਹਰ ਕੇ ਬਾਲਕ। ਜਿੰਨੇ ਵੀ ਜੀਵ ਹਨ ਪਰਮਾਤਮਾ ਦੇ ਬੱਚੇ ਹਨ। ਸਤਿਗੁਰੂ ਮਹਾਰਾਜ ਸਾਨੂੰ ਬੇਨਤੀਆਂ ਕਰਨ ਦਾ ਤਰੀਕਾ ਦੱਸਦੇ ਹਨ ਕਿ ਹੇ ਮਾਲਕ ਪਰਮਾਤਮਾ ਪਰਮੇਸ਼ਰ, ਅਸੀਂ ਤੇਰੇ ਬੱਚੇ ਹਾਂ, ਤੇਰੇ ਸੇਵਕ ਹਾਂ, ਤੇ ਹੇ ਮਾਲਕ ਤੇਰੀ ਸ਼ਰਨ ਵਿੱਚ ਆਏ ਹਾਂ।
ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ।
ਹੇ ਮਾਲਕ ਵਾਹਿਗੁਰੂ ਪਰਮਾਤਮਾ ਪਰਮੇਸ਼ਰ, ਅਸੀਂ ਸੰਸਾਰ ਨੂੰ ਵੇਖਿਆ ਹੈ ਕਿ ਜਿਹੜਾ ਸੰਸਾਰ ਹੈ ਝੂਠਾ ਹੈ, ਨਾਸਵੰਤ ਹੈ। ਜੇ ਕੁਝ ਸੰਸਾਰ ਦੇ ਅੰਦਰ ਸੱਚਾ ਹੈ, ਰਹਿਣ ਵਾਲਾ ਹੈ, ਤੇ ਮਾਲਕ ਤੇਰਾ ਨਾਮ ਹੈ। ਕੇਵਲ ਆਪ ਮੁਰਾਰੀ, ਕੇਵਲ ਜਿੱਥੇ ਆ ਜਾਵੇ ਨਾ ਉੱਥੇ ਬਾਅਦ ਵਿੱਚ ਹੋਰ ਕੁਝ ਨਹੀਂ ਹੈ। ਭਾਵ ਕਿ ਕੇਵਲ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਤੇਰਾ ਜਿਹੜਾ ਨਾਮ ਹੈ ਉਹ ਸੱਚਾ ਹੈ, ਲੋਕ ਤੇ ਪਰਲੋਕ ਦੇ ਅੰਦਰ ਸੁੱਖ ਦੇਣ ਵਾਲਾ ਹੈ। ਮੋਰਾਰੀ, ਜੋ ਮੋਰਾ ਆਦਿਕ ਦਾਤ ਹਨ, ਵਿਸ਼ੇ ਵਿਕਾਰ ਹਨ, ਉਹਨਾਂ ਨੂੰ ਖਤਮ ਕਰਨ ਵਾਲਾ ਹੈ।
ਰਹਾਉ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ।
ਵਿਸ਼ਰਾਮ ਦੇ ਕੇ ਸਤਿਗੁਰੂ ਮਹਾਰਾਜ ਕਹਿੰਦੇ ਜਾਗਤ ਰਹੇ। ਕਹਿੰਦੇ ਜਿਨ੍ਹਾਂ ਤੇ ਗੁਰੂ ਦੀ ਰਹਿਮਤ ਹੋ ਗਈ, ਉਹ ਵਿਦਿਆ ਰੂਪੀ ਨੀਂਦ ਵਿੱਚੋਂ ਜਾਗ ਪਏ, ਉੱਠ ਪਏ। ਤਿੰਨੀ ਪ੍ਰਭ ਪਾਇਆ, ਉਹਨਾਂ ਨੇ ਗੁਰੂ ਦੀ ਕਿਰਪਾ ਦੁਆਰਾ ਪਰਮਾਤਮਾ ਪਰਮੇਸ਼ਰ ਦੇ ਨਾਮ ਨੂੰ ਪਾ ਲਿਆ, ਪ੍ਰਾਪਤ ਕਰ ਲਿਆ। ਤੇ ਗੁਰੂ ਦੇ ਸ਼ਬਦ ਦੁਆਰਾ ਉਹਨਾਂ ਨੇ ਆਪਣੇ ਅੰਦਰੋਂ ਜਿਹੜੀ ਹਮਤਾ ਮਮਤਾ ਸੀ, ਹਉਮੈ ਸੀ, ਉਹਨੂੰ ਮਾਰਨਾ ਕੀਤਾ।
ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ।
ਗਿਰਹੀ, ਕਹਿੰਦੇ ਜਿਹੜੇ ਗੁਰਮੁਖ ਹਨ, ਜਨ ਹਨ, ਸੇਵਕ ਹਨ, ਉਹ ਭਾਵੇਂ ਪਰਿਵਾਰ ਹਨ, ਪਰਿਵਾਰ ਵਿੱਚ ਹਨ, ਗ੍ਰਹਿਸਤੀ ਹਨ, ਹਰ ਜਨ ਉਦਾਸੀ, ਪਰ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਉਦਾਸੀ ਹਨ, ਉਦਾਸ ਹੀ ਰਹਿੰਦੇ ਹਨ। ਨਾ ਉਹਨਾਂ ਨੂੰ ਪਰਿਵਾਰ ਦਾ ਮੋਹ ਹੈ, ਨਾ ਉਹਨਾਂ ਨੂੰ ਪਦਾਰਥਾਂ ਦਾ ਮੋਹ ਹੈ। ਕਲਗੀਧਰ ਸਤਿਗੁਰੂ ਮਹਾਰਾਜ ਕਹਿੰਦੇ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਘਰ-ਬਾਰ ਨੂੰ ਛੱਡ ਕੇ ਜੰਗਲਾਂ ਵਿੱਚ ਜਾ ਕੇ ਤਾਂ ਹਰ ਕੋਈ ਉਦਾਸੀ ਬਣ ਜਾਂਦਾ ਹੈ, ਸਾਧੂ ਬਣ ਜਾਂਦਾ ਹੈ। ਮਹਾਰਾਜ ਕਹਿੰਦੇ ਅਸਲ ਸਾਧੂ ਉਹ ਹੈ, ਸੇਵਕ ਉਹ ਹੈ, ਗੁਰਮੁਖ ਉਹ ਹੈ ਜਿਹੜਾ ਘਰ-ਬਾਰ ਦੇ ਵਿੱਚ ਰਹਿੰਦਾ ਹੋਇਆ ਵੀ ਉਦਾਸ ਹੈ, ਜਿਸ ਦਾ ਪਦਾਰਥਾਂ ਨਾਲ ਮੋਹ ਨਹੀਂ ਹੈ। ਗਿਆਨ ਤਤ ਵਿਚਾਰੀ। ਉਹ ਜਿਹੜੇ ਗੁਰਮੁਖ ਹਨ, ਪਰਿਵਾਰ ਦੇ ਵਿੱਚ, ਸੰਸਾਰ ਦੇ ਵਿੱਚ ਰਹਿੰਦੇ ਹੋਏ ਜੋ ਤੱਤ ਸਿਧਾਂਤ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਹੈ, ਉਹਦੇ ਨਾਮ ਦੀ ਵਿਚਾਰ ਕਰਦੇ ਹਨ।
ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ।
ਮਹਾਰਾਜ ਕਹਿੰਦੇ ਜਿਨ੍ਹਾਂ ਨੇ ਆਪਣੇ ਗੁਰੂ ਦੀ ਸੇਵਾ ਕੀਤੀ ਹੈ, ਗੁਰੂ ਦਾ ਬਚਨ ਮੰਨਿਆ, ਸੁੱਖ ਪਾਇਆ। ਕਹਿੰਦੇ ਉਹਨਾਂ ਨੂੰ ਸਦਾ ਰਹਿਣ ਵਾਲਾ ਜਿਹੜਾ ਸੁੱਖ ਹੈ ਉਹ ਪ੍ਰਾਪਤ ਹੋਇਆ ਹੈ। ਹਰ ਰਾਖਿਆ ਉਰ ਧਾਰੀ, ਜਿਨ੍ਹਾਂ ਨੇ ਪ੍ਰਮਾਤਮਾ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਰੱਖਿਆ ਹੋਇਆ ਧਾਰਨ ਕਰਕੇ।
ਇਹੋ ਮਨੁਆ ਦਹ ਦਿਸ ਧਾਵਦਾ, ਦੂਜੈ ਭਾਏ ਖੁਆਇਆ।
ਮਹਾਰਾਜ ਕਹਿੰਦੇ ਜਿਹੜਾ ਜੀਵ ਦਾ ਮਨ ਹੈ, ਦਹ ਦਿਸ, ਜਿਹੜੀਆਂ 10 ਦਿਸ਼ਾਵਾਂ ਹਨ ਨਾ, ਉਹਨਾਂ ਦੇ ਵਿੱਚ ਭੱਜਾ ਫਿਰਦਾ ਹੈ, ਵਿਸ਼ੇ ਵਿਕਾਰਾਂ ਦੇ ਵਿੱਚ ਭੱਜਾ ਫਿਰਦਾ ਹੈ। ਤੇ ਇਹਨਾਂ ਵਿੱਚ ਲੱਗਣੇ ਕਰਕੇ ਦੂਜੇ ਭਾਏ ਖੁਆਇਆ, ਦਵੈਤ ਭਾਵ ਦੇ ਵਿੱਚ ਲੱਗਣੇ ਕਰਕੇ ਜਿਹੜਾ ਮਨ ਹੈ, ਜੀਵ ਹੈ, ਉਹਨੂੰ ਦੁੱਖ ਮਿਲਦਾ ਹੈ।
ਮਨਮੁਖ ਮੁਗਧ ਹਰ ਨਾਮ ਨ ਚੇਤੈ, ਬਿਰਥਾ ਜਨਮ ਗਵਾਇਆ।
ਮਨਮੁਖ, ਮਹਾਰਾਜ ਕਹਿੰਦੇ ਜਿਹਨੇ ਆਪਣੇ ਮਨ ਨੂੰ ਮੁੱਖ ਰੱਖਿਆ। ਹੁਣ ਵੀ ਕਹਿ ਦਿੰਦੇ ਹਨ ਕਈ ਵੀਰ, ਅੰਮ੍ਰਿਤ ਛਕਣ ਨੂੰ ਸਾਡਾ ਮਨ ਨਹੀਂ ਮੰਨਦਾ, ਅਜੇ ਸਾਡਾ ਮਨ ਨਹੀਂ ਮੰਨਦਾ। ਪਿਆਰਿਓ, ਮਨਮੁਖ, ਜਿਨ੍ਹਾਂ ਨੇ ਆਪਣੇ ਮਨ ਨੂੰ ਮੁੱਖ ਰੱਖਿਆ ਹੋਇਆ ਹੈ, ਆਪਣੇ ਮਨ ਦੀਆਂ ਮਰਜ਼ੀਆਂ ਕਰਦੇ ਨੇ, ਮੁਗਧ। ਮਹਾਰਾਜ ਕਹਿੰਦੇ ਉਹ ਮੂਰਖ ਹਨ। ਉਹਨਾਂ ਨੇ ਮਨ ਦੇ ਮਗਰ ਲੱਗ ਕੇ ਹਰ ਕਾ ਨਾਮ ਨ ਚੇਤੇ, ਪਰਮਾਤਮਾ ਦੇ ਨਾਮ ਨੂੰ ਨਹੀਂ ਯਾਦ ਕੀਤਾ, ਬਿਰਥਾ ਜਨਮ ਗਵਾਇਆ। ਜਿਹੜਾ ਮਨੁੱਖਾ ਜਨਮ ਸੀ ਉਹਨੂੰ ਵਿਅਰਥ ਹੀ ਗਵਾ ਲਿਆ ਹੈ।
ਸਤਿਗੁਰ ਭੇਟੈ ਤਾਂ ਨਾਉ ਪਾਏ, ਹਉਮੈ ਮੋਹ ਚੁਕਾਇਆ।
ਸਤਿਗੁਰ ਭੇਟੇ, ਭੇਟੇ ਦਾ ਭਾਵ ਮਿਲਣਾ। ਕਹਿੰਦੇ ਜਿਨ੍ਹਾਂ ਨੂੰ ਆਪਣੇ ਜੀਵਨ ਦੇ ਅੰਦਰ ਪੂਰਾ ਗੁਰੂ ਮਿਲ ਗਿਆ, ਨਾਉ ਪਾਏ, ਉਹਨਾਂ ਨੇ ਪੂਰੇ ਗੁਰੂ ਦੇ ਕੋਲੋਂ ਪਰਮਾਤਮਾ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਕਰ ਲਈ। ਹਉਮੈ ਮੋਹ ਚੁਕਾਇਆ, ਤੇ ਆਪਣੇ ਅੰਦਰੋਂ ਜਿਹੜਾ ਹੰਤਾ ਮਮਤਾ ਹੰਕਾਰ ਹੈ, ਪਦਾਰਥਾਂ ਦਾ ਮੋਹ ਹੈ, ਉਸ ਨੂੰ ਚੁਕਾਏ, ਖਤਮ ਕਰ ਲਿਆ ਹੈ।
ਹਰ ਜਨ ਸਾਚੈ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ।
ਮਹਾਰਾਜ ਕਹਿੰਦੇ, ਜੋ ਹਰੀ ਪਰਮਾਤਮਾ ਦੇ ਸੇਵਕ ਹਨ, ਸੱਚੇ ਹਨ, ਉਹਨਾਂ ਦਾ ਸੰਸਾਰ ਵਿੱਚ ਆਉਣਾ ਵੀ ਸਫਲਾ ਹੈ ਤੇ ਉਹ ਸੱਚੇ ਵਾਹਿਗੁਰੂ ਦੇ ਨਾਮ ਦੀ ਕਮਾਈ ਕਰਦੇ ਹਨ। ਗੁਰ ਕੈ ਸ਼ਬਦ ਵਿਚਾਰੀ, ਤੇ ਜੋ ਗੁਰੂ ਦਾ ਤੱਤ ਸਿਧਾਂਤ ਹੈ, ਸ਼ਬਦ ਹੈ, ਉਹਦੀ ਵਿਚਾਰ ਕਰਦੇ ਹਨ।
ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ।
ਜਿਹੜੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਆਪੇ ਮੇਲ ਲਏ ਪ੍ਰਭ ਸਾਚੇ, ਆਪ ਹੀ ਗੁਰੂ ਨੇ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਨਾਲ, ਪਰਮਾਤਮਾ ਦੇ ਨਾਲ ਮਿਲਾ ਦਿੱਤਾ ਹੈ। ਹਰ ਰਾਖਿਆ ਉਰ ਧਾਰੀ, ਉਹਨਾਂ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕੀਤਾ ਹੋਇਆ ਹੈ।
ਨਾਨਕ ਨਾਉ ਗਤ ਮਤ ਪਾਈ, ਏਹਾ ਰਾਸ ਹਮਾਰੀ।
ਅੰਤ ਵਿੱਚ ਪਿਆਰਿਓ, ਸਤਿਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਨਾਨਕ ਨਾਉ ਗਤ ਮਤ ਪਾਈ, ਜੋ ਪਰਮਾਤਮਾ ਦਾ ਨਾਮ ਹੈ, ਉਹੀ ਗਤ ਕੇਵਲ, ਕੈਵਲ ਜਿਹੜੀ ਮੁਕਤੀ ਹੈ, ਉਹਨੂੰ ਦੇਣ ਵਾਲਾ ਹੈ। ਮਤ ਜਿਹੜੀ ਸ੍ਰੇਸ਼ਟ ਮਤ ਹੈ, ਉਹਨੂੰ ਦੇਣ ਵਾਲਾ ਗੁਰੂ ਪਰਮਾਤਮਾ ਪਰਮੇਸ਼ਰ ਹੈ। ਏਹਾ ਰਾਸ ਹਮਾਰੀ। ਮਹਾਰਾਜ ਕਹਿੰਦੇ, ਸਾਡੇ ਕੋਲ ਤਾਂ ਇਹੀ ਖਜ਼ਾਨਾ ਹੈ, ਨਾਮ ਦਾ, ਬਾਣੀ ਦਾ, ਇਹੀ ਪਿਆਰਿਓ ਸਾਡੇ ਕੋਲ ਪੂੰਜੀ ਹੈ, ਜੋ ਲੋਕ ਤੇ ਪਰਲੋਕ ਦੇ ਅੰਦਰ ਸੁੱਖ ਦੇਣ ਵਾਲੀ ਹੈ। ਸੋ ਜਿੰਨਾ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ, ਦਾਸ ਨੇ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। 5 ਕੁ ਮਿੰਟ ਸਮਾਂ ਉੱਪਰ ਹੋ ਗਿਆ ਹੈ। ਦਾਸ ਸੰਗਤਾਂ ਕੋਲੋਂ, ਪ੍ਰਬੰਧਕਾਂ ਕੋਲੋਂ ਮਾਫੀ ਮੰਗਦਾ ਹੈ। ਇੱਥੋਂ ਦੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ, ਭਾਈ ਤਲਵਿੰਦਰ ਸਿੰਘ ਜੀ, ਭਾਈ ਪ੍ਰੇਮਪਾਲ ਸਿੰਘ, ਹੋਰ ਜਿਹੜੇ ਪ੍ਰਬੰਧਕ ਹਨ, ਜਿੰਨੇ ਵੀ ਸਿੰਘ ਵੀਰ ਹਨ, ਜਿਨ੍ਹਾਂ ਨੇ ਉਪਰਾਲਾ ਕਰਕੇ ਇਹ ਜਿਹੜਾ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਇਸ ਪਾਵਨ ਗੁਰੂ ਘਰ ਦੇ ਅੰਦਰ ਜੋ ਸਮਾਗਮ ਰੱਖਿਆ ਹੈ, ਸਤਿਗੁਰੂ ਮਹਾਰਾਜ ਜੀ ਰਹਿਮਤ ਕਰਨ। ਸਤਿਗੁਰੂ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰਹਿਮਤ ਕਰਕੇ ਸੰਗਤਾਂ ਦੇ ਦਰਸ਼ਨ ਕਰਾਏ ਹਨ। ਇੱਥੇ ਆਉਣ ਦਾ ਸੁਭਾਗ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਦਾਸ ਦੇ ਕੋਲ ਬੋਲਦਿਆਂ, ਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰ ਦੀਆਂ ਤਰੁੱਟੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਸਤਿਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਇੰਨੀ ਕੁ ਸੇਵਾ ਸੰਗਤ ਨੇ ਪ੍ਰਵਾਨ ਕਰਨੀ। ਸਾਰੀ ਸੰਗਤ ਗੱਜ ਵੱਜ ਕੇ ਬੁਲਾਓ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।